ਕੁਝ ਦਿਨ ਪਹਿਲਾਂ ਸੀਨੀਅਰ ਭਾਜਪਾ ਲੀਡਰ ਐਲ ਕੇ ਅਡਵਾਨੀ ਦੇ ਐਮਰਜੰਸੀ ਉੱਤੇ ਬਿਆਨ ਬਾਰੇ ਕਾਫੀ ਲੋਕਾਂ ਨੇ ਹੈਰਾਨਗੀ ਪ੍ਰਗਟ ਕੀਤੀ ਸੀ... ਅਡਵਾਨੀ ਨੇ ਕਿਹਾ ਸੀ ਕਿ ਉਹਨਾਂ ਨੂੰ ਪੂਰਾ ਯਕੀਨ ਨਹੀਂ ਹੈ ਕਿ ਲੋਕਤੰਤਰ ਵਾਸਤੇ ਮੁਲਕ ਵਿੱਚ ਪੂਰੀ ਵਚਨਬੱਧਤਾ ਲਿਆਂਦੀ ਗਈ ਹੈ... ਜੇ ਅਸੀਂ ਕਾਨੂੰਨੀ ਨੁਕਤਿਆਂ ਉੱਤੇ ਝਾਤ ਮਾਰੀਏ, ਤਾਂ ਜੋ ਅਡਵਾਨੀ ਕਹਿ ਰਹੇ ਸਨ, ਉਸ ਵਿੱਚ ਸਚਾਈ ਲੱਗਦੀ ਹੈ... ਐਮਰਜੰਸੀ ਤੋਂ ਬਾਅਦ ਜਿਹੜੀਆਂ ਧਾਰਾਵਾਂ ਦੇ ਤਹਿਤ ਸਿਆਸੀ ਲੀਡਰਾਂ ਨੂੰ ਪ੍ਰੀਵੈਂਟਿਵ ਡਿਟੈਂਸ਼ਨ ਹੇਠ ਨਜ਼ਰਬੰਦ ਕੀਤਾ ਗਿਆ ਸੀ, ਉਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਹੋਈ ਸੀ, ਪਰ ਉਹ ਧਾਰਾਵਾਂ ਹਟੀਆਂ ਨਹੀਂ ਸਨ ਅਤੇ ਅੱਜ ਵੀ ਕਾਇਮ ਨੇ... ਮੇਰੇ ਇੱਕ ਵਕੀਲ ਦੋਸਤ ਹੇਮੰਤ ਕੁਮਾਰ ਜਿਹੜੇ ਅੰਬਾਲੇ 'ਚ ਰਹਿੰਦੇ ਨੇ, ਉਹਨਾਂ ਨੇ ਮੇਰਾ ਧਿਆਨ ਸੰਵਿਧਾਨ ਦੀ ਚੁਤਾਲੀਵੀਂ ਸੋਧ ਦੀ ਧਾਰਾ ਤਿੰਨ ਵੱਲ ਲਿਆਂਦਾ ਹੈ... ਇਸ ਧਾਰਾ ਨੂੰ ਉੱਨੀ ਸੌ ਅਠਾਹਠ 'ਚ ਮੋਰਾਰਜੀ ਦੇਸਾਈ ਹੋਣਾਂ ਦੀ ਜਨਤਾ ਸਰਕਾਰ ਨੇ ਲਿਆਂਦਾ ਸੀ... ਇਸ ਦਾ ਮਕਸਦ ਸੀ ਕਿ ਸੰਵਿਧਾਨ ਦੀ ਆਰਟੀਕਲ ਬਾਈ ਹੇਠ ਪ੍ਰੀਵੈਂਟਿਵ ਡਿਟੈਂਸ਼ਨ ਉੱਤੇ ਕੋਈ ਚੈੱਕ ਹੋਣਾ ਚਾਹੀਦਾ ਹੈ, ਪਰ ਇਹ ਧਾਰਾ ਤਿੰਨ ਨੂੰ ਹਾਲੇ ਵੀ ਯਾਨੀ ਸੈਂਤੀ ਸਾਲ ਬਾਅਦ ਵੀ ਲਾਗੂ ਨਹੀਂ ਕੀਤਾ ਗਿਆ... ਸਗੋਂ ਉੱਨੀ ਸੌ ਅੱਸੀ 'ਚ ਨੈਸ਼ਨਲ ਸਿਕਿਉਰਿਟੀ ਐਕਟ ਪਾਸ ਕਰਕੇ ਪ੍ਰੀਵੈਂਟਿਵ ਡਿਟੈਂਸ਼ਨ ਨੂੰ ਹੋਰ ਸੁਖਾਲਾ ਕਰ ਦਿੱਤਾ ਗਿਆ ਹੈ... ਜੇ ਐਨਡੀਏ ਸਰਕਾਰ ਵਾਕਿਆ ਹੀ ਲੋਕਤੰਤਰ ਵਾਸਤੇ ਵਚਨਬੱਧ ਹੈ, ਤਾਂ ਸੰਵਿਧਾਨ ਦੀ ਚੁਤਾਲੀਵੀਂ ਸੋਧ ਦੀ ਧਾਰਾ ਤਿੰਨ ਨੂੰ ਇੱਕਦਮ ਲਾਗੂ ਕਰਨਾ ਚਾਹੀਦਾ ਹੈ... ਦੋ ਹਜ਼ਾਰ ਦੋ 'ਚ ਵਾਜਪਾਈ ਸਰਕਾਰ ਵੱਲੋਂ ਬਣਾਈ ਗਈ ਇੱਕ ਸਪੈਸ਼ਲ ਕਮੇਟੀ ਨੇ ਵੀ ਇਸ ਦੀ ਸਿਫਾਰਿਸ਼ ਕੀਤੀ ਸੀ... ਮੇਰਾ ਇਹ ਵੀ ਵਿਚਾਰ ਹੈ ਕਿ ਨੈਸ਼ਨਲ ਸਿਕਿਉਰਿਟੀ ਐਕਟ ਉੱਪਰ ਵੀ ਮੁੜ ਵਿਚਾਰ ਕਰਨ ਦੀ ਲੋੜ ਹੈ... ਅਸਹਿਮਤੀ ਯਾਨੀ ਡਾਈਸੈਂਟ ਨੂੰ ਬਰਦਾਸ਼ਤ ਕਰਨ ਦੀ ਸਾਡੇ 'ਚ ਸਮਰੱਥਾ ਹੋਣੀ ਚਾਹੀਦੀ ਹੈ... ਜੇ ਕੋਈ ਵਾਕਿਆ ਹੀ ਮੁਲਕ ਦੀ ਸੁਰੱਖਿਆ ਵਾਸਤੇ ਖਤਰਾ ਬਣਦਾ ਹੈ, ਤਾਂ ਸਾਡੇ ਸੰਵਿਧਾਨ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਕਾਨੂੰਨ ਨੇ ਜਿਨ੍ਹਾਂ ਹੇਠ ਇਸ ਸਭ ਨਾਲ ਨਜਿੱਠਿਆ ਜਾ ਸਕਦਾ ਹੈ... ਮੈਂ ਮੰਨਦਾ ਵਾਂ ਕਿ ਲੋਕਤੰਤਰ ਦਾ ਸਹੀ ਟੈਸਟ ਚੰਗਿਆਂ ਸਮਿਆਂ 'ਚ ਨਹੀਂ, ਔਖਿਆਂ ਸਮਿਆਂ 'ਚ ਹੁੰਦਾ ਹੈ।